ਜਿਹੜਾ ਇੰਟਰਵਿਊ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਵਿਅਕਤੀ ਵਿਸ਼ੇਸ਼ ਦੀ ਰਾਏ ਹੈ, A B P Sanjha ਦੀ ਨਹੀਂ। ਇੰਟਰਵਿਊ 'ਚ ਵਰਤੀ ਗਈ ਭਾਸ਼ਾ ਦਾ A B P Sanjha ਸਮਰਥਨ ਨਹੀਂ ਕਰਦਾ।
ਮੈਂ ਬਾਦਲ ਸਾਹਿਬ ਨੂੰ ਸ਼ੁਰੂ ਤੋਂ ਇਹੀ ਗੱਲ ਕਲੀਅਰ ਕਰ ਰਹੀ ਹਾਂ ਕਿ ਨੀਚੇ ਗਰਾਊਂਡ ਲੈਵਲ ਤੇ, ਉੱਤੋਂ ਕਹਿੰਦੇ ਨੌ ਨੌ ਮਾਸ ਦਾ ਰਿਸ਼ਤਾ, ਤੇ ਨੀਚੇ ਗਰਾਊਂਡ ਲੈਵਲ ਤੇ ਦੇਖਣ ਕੀ ਹੋ ਰਿਹਾ ਹੈ। ਅਕਾਲੀ ਦਲ ਤੋਂ ਹਟ ਕੇ ਇੱਕ ਗੁੰਡਾ ਦਲ ਹੈ ਉਹ, ਜਿਹੜਾ ਮੈਂ ਉਹਨਾਂ ਨੂੰ ਸਮਝਾ ਚੁੱਕੀ ਹਾਂ ਕਿ ਉਪਕਾਰ ਸੰਧੂ ਜਿਹੜਾ majithia ਦੀ ਬੋਲੀ ਬੋਲਦਾ ਹੈ, ਜਿਹਦੇ ਕਰਕੇ ਸਾਰੇ ਲੋਕ ਇੰਨੇ ਪਰੇਸ਼ਾਨ ਹੈ, ਜਿਹੜੇ ਅਕਾਲੀ ਦਲ ਨੂੰ ਪਿਆਰ ਕਰਦੇ ਆ, ਜਿਹੜੇ ਚੰਗੇ ਨੇਤਾ ਸੀ ਅਕਾਲੀ ਦਲ ਦੇ, ਉਹ ਵੀ ਉਹਨਾਂ ਤੋਂ ਪਰੇਸ਼ਾਨ ਹੈ, ਕਿਉਂਕਿ ਜਿੱਥੇ ਜਿੱਥੇ ਵਿਕਾਸ ਦਾ ਕੰਮ ਹੁੰਦਾ ਹੈ, ਜਿੱਥੇ ਜਿੱਥੇ ਉੱਥੇ ਕੰਮ ਤਾਂ ਫੈਸਿਲਿਟੇਟ ਕੀ ਕਰਨਾ ਹੈ। ਇਹਨਾਂ ਨੂੰ ਇੰਨੇ ਸਾਲ ਤਾਂ ਦਿਖਿਆ ਨਹੀਂ ਵੀ ਇੱਥੇ ਕੰਮ ਨਹੀਂ ਹੋਇਆ। ਸੱਠ ਸਾਲ ਤੋਂ ਅਕਾਲੀ ਦਲ ਨੂੰ ਦਿਖਿਆ ਨਹੀਂ, ਗੁੰਡੇ ਦਲ ਨੂੰ, ਵੀ ਇੱਥੇ ਕੰਮ ਨਹੀਂ ਹੋਇਆ। ਹੁਣ ਸਡਨਲੀ ਜਿੱਥੇ ਮੈਂ ਕੰਮ ਕਰਦੀ ਆ, ਉੱਥੇ ਜਾ ਕੇ ਉਹ ਕੀ ਕਰ ਰਹੀ ਹੈ, ਉਹ ਕੀ ਕਰ ਰਹੀ ਹੈ, ਉਹਦਾ ਕੰਮ ਰੋਕ ਦਿਓ, ਉਹਦੇ ਅਗੇਂਸਟ ਨਾਰੇ ਲਾ ਦਿਓ। ਪਰ ਦਿਮਾਗ ਸਾਰਾ ਉੱਥੇ ਲੱਗਿਆ ਹੋਇਆ ਹੈ ਕਿ ਸੀਟ ਖਰਾਬ ਕਰ ਦਿਓ। ਇਹ ਤੁਰਨ ਕਾਉਂਸਲਰ ਬਾਹਰ ਨਹੀਂ ਆਇਆ, ਕਾਉਂਸਲਰ ਤਿੰਨ ਸਾਲ ਹੋ ਗਏ, ਕਿੱਥੇ ਹੈ ਕਾਉਂਸਲਰ? ਨੂੰ ਤਾਂ ਕਹਿੰਦੇ ਲੋਕ ਮਾਰ ਦਾਂਗੇ ਜਾਨ ਤੋਂ, ਆਣ ਤਾਂ ਸਹੀ। ਅਕਾਲੀ ਦਲ ਐਮਪੀ ਇਲੈਕਸ਼ਨ 'ਚ ਉਹਦਾ ਆਲਰੇਡੀ ਇਹਦਾ ਤੁਸੀਂ ਦੇਖ ਚੁੱਕੇ ਹੋ ਕਿ ਇਹਦਾ ਨਤੀਜਾ ਕੀ ਹੋਇਆ, ਕਿਉਂਕਿ ਇਹਨਾਂ ਨੇ ਕਿਹਾ ਮੈਡਮ ਨੂੰ ਨਹੀਂ ਵਾੜਨਾ, ਅਕਾਲੀ ਦਲ ਸੰਭਾਲੂਗੀ, majithia ਵਾਰਡ ਸੰਭਾਲੂਗੇ, ਤੇ ਸੰਭਾਲ ਲਿਆ। ਤੇ ਹੁਣ ਲੋਕ ਗਾਲਾਂ ਕੱਢਦੇ। ਤੇ ਜੇ ਮੈਂ ਕੰਮ ਕਰਦੀ ਹਾਂ, ਜਿੰਨਾ ਮੈਨੂੰ ਪੈਸਾ ਚਾਹੀਦਾ, ਪੰਜਾਹ ਕਰੋੜ ਵੀ ਘੱਟ ਹੈ ਕੱਲਾ ਵੇਰਕੇ ਵੱਲੇ ਤੇ ਲਾਉਣ ਨੂੰ। ਮੈਂ ਆਲਰੇਡੀ ਤਿੰਨ ਕਰੋੜ ਵੀਹ ਲੱਖ ਲਾ ਚੁੱਕੀ ਹਾਂ ਵੇਰਕੇ ਤੇ, ਤਾਂ ਵੀ ਮੈਨੂੰ ਵੀ ਪਤਾ ਵੀ ਉੱਥੇ ਬਹੁਤ ਜ਼ਿਆਦਾ ਲੋੜ ਹੈ। ਆਹ ਦਸ ਕਰੋੜ ਜਿਹੜਾ ਮਰਨ ਵਰਤ ਤੇ ਬੈਠੀ, ਕਾਹਦੇ ਲਈ ਬੈਠੀ? ਉਹ ਦਸ ਚੋਂ ਦੋ ਕਰੋੜ ਫਿਰ ਵੇਰਕੇ ਦਾ ਹੈ, ਹਜੇ ਕਿ ਚੌਦਾਂ ਵਾਰਡ ਹੈ। ਮਤਲਬ thank you ਦਾ ਕੀ ਕਹਿਣਾ ਹੈ ਵੀ ਲੜ ਮਰ ਕੇ ਪੈਸਾ ਲੈ ਕੇ ਆਈ ਹੈ ਲੋਕਾਂ ਲਈ, ਉਲਟਾ ਜਾ ਕੇ ਮੇਰੇ ਕੰਮਾਂ ਨੂੰ ਰੋਕਣਾ ਜਾਂ ਜਾ ਕੇ ਅਫਸਰਾਂ ਨਾਲ ਜਾ ਕੇ ਫੋਟੋ ਖਿਚਾ ਕੇ ਕਹਿਤਾ, ਪਤਾ ਹੈ ਨਹੀਂ ਕੀ ਕੰਮ ਹੋ ਰਿਹਾ। ਮੈਂ ਅਫਸਰ ਲੈ ਕੇ ਇੱਥੇ ਵੇਰਕੇ ਦੀ ਸਟੱਡੀ ਕਰਨ ਆਇਆ। ਕੀ ਸਟੱਡੀ ਕਰਨ ਆਏ? ਸਾਢੇ ਤਿੰਨ ਸਾਲ ਤੋਂ ਸਟੱਡੀ ਨਹੀਂ ਹੋਈ ਤੁਹਾਡੇ ਤੋਂ।
ਤੁਸੀਂ ਕੀ ਮੰਨਦੇ ਹੋ ਵੀ ਕਿ ਕਿਹਦੇ ਕਹਿਣ ਤੇ ਅਹ, ਸਭ ਕੁਝ?
majithia ਬਹੁਤ ਬੜੀ ਤਕਲੀਫ ਹੈ। ਉਹ ਤਾਂ ਹੱਸ ਹੱਸ ਕੇ ਉੱਥੇ ਵੀ ਕਹਿੰਦਾ ਸੀ ਇਲੈਕਸ਼ਨ ਤੇ, ਐਮਪੀ ਇਲੈਕਸ਼ਨ, ਉੱਥੇ ਟਰੱਕ ਤੇ ਚੜੇ ਹੋਏ ਸੀ ਅਸੀਂ, ਸਿੱਧੂ ਭਜਾਤਾ, ਹੁਣ ਇਹਦੀ ਵਾਰੀ ਹੈ। ਉਹ ਤਾਂ ਓਪਨਲੀ ਬੋਲਦਾ। ਉਹਦੇ ਕਹੇ ਤੇ ਆ ਟੱਟੂ ਰੱਖਿਆ ਹੋਇਆ ਇੱਕ। ਬਾਦਲ ਸਾਹਿਬ ਨੂੰ ਵੀਹ ਵਾਰ ਕਹਿਤਾ ਵੀ ਇੰਨੀ ਲੋਕ ਪਰੇਸ਼ਾਨ ਹੈ, ਕੋਈ ਜ਼ਮੀਨਾਂ ਦੱਬਣ ਦੀ ਗੱਲ ਕਰ ਲਓ, ਪੁਲਿਸ ਥਾਣੇ ਦੀ ਗੱਲ ਕਰ ਲਓ, ਹਰ ਬੀਜੇਪੀ ਦੇ ਕਾਰਜਕਰਤਾ ਨੂੰ ਥ੍ਰੈਟ ਕਰਨਾ, ਤੇਰੇ ਤੇ ਐਫ ਆਈ ਆਰ ਦਾ ਪਰਚਾ ਹੋ ਜੂ, ਨਹੀਂ ਤਾਂ ਤੂੰ ਬੀਜੇਪੀ ਜੁਆਇਨ ਨਾ ਕੀਤੀ ਤਾਂ ਆਹ ਦੇਖ ਲਈ। ਕੋਈ ਪ੍ਰਧਾਨ ਬਣਾਉਣਾ, ਉਹ ਯੂਨੀਵਰਸਿਟੀ 'ਚ ਜਾ ਕੇ, ਗੁਰੂ ਨਾਨਕ ਕਾਲਜ 'ਚ ਜਾ ਕੇ ਆਪਣਾ ਪ੍ਰਧਾਨ ਬਣਾਇਆ ਜਾਂਦਾ ਗੋਲੀਆਂ ਚਲਵਾ ਕੇ ਵੀ ਬੀਜੇਪੀ ਦਾ ਬੰਦਾ ਪ੍ਰਧਾਨ ਨਾ ਬਣੇ। ਸਾਡਾ ਬੋਬੀ ਹੈ ਮੰਡਲ ਪ੍ਰਧਾਨ, ਉਹਨੂੰ ਉਹਦਾ ਨਾਲ ਜਿਹੜਾ ਸੱਜਾ ਹੱਥ ਹੈ ਮੋਨੀ ਵੇਰਕਾ, ਕਹਿੰਦਾ ਛਾਤੀ ਤੇ ਗੋਲੀ ਮਾਰੂ, ਉਹ ਕਹਿੰਦਾ ਲੈ ਮੈਂ ਖੜਾ, ਮਾਰ ਗੋਲੀ। ਇਹ ਗੁੰਡਾਗਰਦੀ ਨਹੀਂ ਕੀ ਹੈ? ਸਾਰੇ ਪਾਸੇ ਗਲਤ, ਜਸਟ because ਇਹਨਾਂ ਦੇ ਗਲਤ ਕੰਮ ਰੋਕੂ ਮੈਂ? ਇਹ ਜਿਹੜੀ ਇਲੀਗਲ ਸ਼ਰਾਬ ਵਿਕਦੀ ਹੈ, ਰਾਹੀ ਦੀ ਵਿਕਦੀ ਹੈ ਇਲੀਗਲ ਸ਼ਰਾਬ, ਉਹਨੂੰ ਵੇਚ ਦੂੰ ਤਾਂ ਪ੍ਰੋਬਲਮ ਹੈ?
ਤੁਹਾਡੇ
ਸ਼ੇਰਾ ਜ਼ਮੀਨਾਂ ਦੱਬਦਾ ਇਹਨਾਂ ਦਾ ਕਾਉਂਸਲਰ। ਕਰਨ ਨਾ ਮੇਰੇ ਨਾਲ ਗੱਲ, ਬੱਚੇ ਬੱਚੇ ਨੂੰ ਪੁੱਛ ਲਓ, ਮੈਨੂੰ ਬੋਲਣ ਦੀ ਕੀ ਲੋੜ ਹੈ?
ਇਹ ਅਕਾਲੀ ਦਲ ਨੂੰ ਕਿਉਂ ਬਦਨਾਮ ਕਰ ਰਹੇ ਹੈ? ਇਹ ਤਾਂ ਗੁੰਡਾ ਦਲ ਹੈ। ਇਹ ਗੁੰਡਾ ਦਲ ਉਹ ਹੈ ਜਿਹੜਾ ਸੀਐਮ ਸਾਹਿਬ ਦੀ ਵੀ ਨਹੀਂ ਸੁਣਦਾ, ਕਿਉਂਕਿ ਮੇਰੇ ਸਾਹਮਣੇ ਸੀਐਮ ਸਾਹਿਬ ਨੇ ਫੋਨ ਕੀਤਾ, ਭਾਈ ਅਪਕਾਰ ਸੰਧੂ, ਤੂੰ ਇਹਨੂੰ ਕੰਮ ਕਰ ਲੈਣ ਦੇ, ਤੂੰ ਇਹਨੂੰ ਨਾ ਤੰਗ ਕਰ। ਇਹ ਤਾਂ ਫਿਰ ਨਹੀਂ ਹਟਿਆ। ਇਹਦਾ ਮਤਲਬ ਇਹ ਕਿਹਦੀ ਬੋਲੀ ਬੋਲਦਾ? ਇਹਦਾ ਮਤਲਬ majithia ਦੀ ਬੋਲੀ ਬੋਲਦਾ। ਇਹਦਾ ਮਤਲਬ ਇਹ ਹੈ ਕਿ majithia ਬਾਦਲ ਸਾਹਿਬ ਦੀ ਗੱਲ ਨਹੀਂ ਸੁਣਦਾ। ਫਿਰ ਤੇ ਇਹੀ ਆ ਗਿਆ ਨਾ। ਇਹਦਾ ਮਤਲਬ ਤੁਸੀਂ ਆਹ ਕੰਮ ਕਰਦੇ ਹੋ, ਤੁਸੀਂ ਆਪਣੀ ਸੀਐਮ ਦੀ ਗੱਲ ਨਹੀਂ ਮੰਨਦੇ। ਤੁਹਾਡਾ ਸੀਐਮ ਕਹਿੰਦਾ ਨੌ ਮਾਸ ਦਾ ਰਿਸ਼ਤਾ, ਇਕੱਠੇ ਹੋ ਕੇ ਚੱਲੋ, ਪਿਆਰ ਨਾਲ ਚੱਲੋ, ਤੂੰ ਫਿਰ ਨਹੀਂ ਹਟਦਾ। ਇਹਦਾ ਮਤਲਬ ਜੇ ਤੂੰ ਸੀਐਮ ਦੀ ਇੱਜ਼ਤ ਨਹੀਂ ਕਰਦਾ ਤਾਂ ਤੂੰ ਕੋਈ ਪਾਰਟੀ ਦੀ ਇੱਜ਼ਤ ਨਹੀਂ ਕਰਦਾ। ਮੈਂ ਐਮਐਲਏ ਹਾਂ, ਮੈਂ ਇੱਕ ਚੋਜ਼ਨ ਐਮਐਲਏ ਹਾਂ, ਮੈਂ ਆਮ ਆਦਮੀ ਪਾਰਟੀ ਵੱਲੋਂ ਕੋਈ ਭਗੌੜਾ ਨਹੀਂ ਹਾਂ ਜਿਹੜੇ ਭੱਜ ਕੇ ਚਲੇ ਗਏ। ਮੈਨੂੰ ਲੋਕਾਂ ਨੇ ਪੰਜ ਸਾਲ ਲਈ ਐਮਐਲਏ ਬਣਾਇਆ, ਪੰਜ ਸਾਲ ਲਈ ਮੈਂ ਉਹਨਾਂ ਨਾਲ ਖੜੀ ਹਾਂ। ਜੇ ਅੱਜ ਉਹਨਾਂ ਨਾਲ ਖੜੀ ਹਾਂ ਤਾਂ ਨਾ ਉਹਨਾਂ ਦੀਆਂ ਜ਼ਮੀਨਾਂ ਦੱਬਣ ਦਿੰਦੀ ਹਾਂ ਤੇ ਨਾ ਉਹਨਾਂ ਤੇ ਧੱਕਾ ਹੋਣ ਦਿੰਦੀ ਹਾਂ। ਤੇ ਉਹਨਾਂ ਨੂੰ ਕਿਹਾ, ਤੇ ਅੱਜ ਜਿਵੇਂ ਰਾਸ਼ਨ ਵੰਡ ਰਹੀ ਹਾਂ ਨਾ ਜਾ ਕੇ ਜਾਂ ਮੂਦਲ, ਇਹਨਾਂ ਨੇ ਤਾਂ ਕਰਤਾ ਜਲੂਸ ਕੱਢਤਾ। ਇੱਕ ਸਰਪੰਚ ਹੈ ਮੇਰੇ ਕੋਲ, ਆਪਣੇ ਘਰੇ ਲੈ ਕੇ ਬੈਠਾ ਸਾਰਾ ਕੁਝ ਝੂਠੀਆਂ ਫਾਈਲਾਂ ਤੇ, ਰਾਸ਼ਨ ਵੀ ਉਹਨਾਂ ਦੇ ਘਰ ਜਾਵੇ, ਕੋਈ ਪੈਨਸ਼ਨ ਦੀ ਸਕੀਮ ਆਵੇ ਉਹ ਵੀ ਉਹਨਾਂ ਦੇ ਘਰ ਜਾਵੇ। ਤੇ ਗਰੀਬਾਂ ਜਾ ਕੇ ਦੇਖੋ ਮੂਦਲ ਦੇ ਕਿਹੜੇ ਗਰੀਬ ਨੂੰ ਮਿਲ ਰਿਹਾ, ਕਿਹੜੇ ਗਰੀਬ ਦੇ ਘਰ ਕਣਕ ਜਾ ਰਹੀ ਹੈ। ਕਿਉਂ? ਕਿਉਂਕਿ ਉਹਦੇ ਘਰ ਜਾਣੀ ਹੈ। ਹੁਣ ਮੈਂ ਰੌਲਾ ਪਾਉਂ ਤੇ ਇਹ ਗਲਤ ਹੈ। ਮੈਂ ਮੁੱਦਿਆਂ ਦੀ ਗੱਲ ਕਰਦੀ ਹਾਂ ਐਂਡ ਮੈਂ ਭਗੌੜਾ ਨਹੀਂ ਹਾਂ। ਮੈਨੂੰ ਲੋਕਾਂ ਨੇ ਪੰਜ ਸਾਲ ਲਈ ਚੁਣਿਆ, ਮੈਂ ਉਹਨਾਂ ਨੂੰ ਛੱਡ ਕੇ ਕਿਉਂ ਜਾਵਾਂ? ਜਾਂ ਤਾਂ ਹੋਏ ਕਿ ਮੈਂ ਕੰਮ ਨਹੀਂ ਕਰ ਪਾ ਰਹੀ, ਇਹ ਤਾਂ ਹੋ ਜਾਵੇ ਨਾ ਜਿਹੜਾ ਕੰਮ ਨਹੀਂ ਕਰ ਰਿਹਾ। ਮੈਂ ਤਾਂ ਲੜ ਕੇ ਫਿਰ ਲੈ ਰਹੀ ਹਾਂ। ਮੇਰੀ ਲੜਾਈ ਕੀ ਹੈ? ਮੈਂ ਤਾਂ ਤੀਹ ਕਰੋੜ ਲਾਇਆ, ਦਸ ਹੋਰ ਲਾ ਲਿਆ, ਮੈਂ ਤਾਂ ਸੌ ਲਾਉਂਗੀ। ਅਗਲੀ ਵਾਰ ਬਾਦਲ ਸਾਹਿਬ ਦੀ ਗੱਡੀ ਦੇ ਅੱਗੇ ਆਊਂ, ਰੋਕ ਦੇਣਗੇ? ਕਿਵੇਂ ਨਹੀਂ ਦੇਣਗੇ ਮੇਰੇ ਮੂਦਲ ਦੇ ਪੈਸੇ ਢਾਈ ਕਰੋੜ? ਜਾਂ ਤਾਂ ਕਹਦੇ ਪੰਜਾਬ ਸਰਕਾਰ ਪੈਸਾ ਨਹੀਂ ਹੈ, ਤੇ ਜੇ ਹੈਗਾ ਤੇ ਮੈਡਮ ਸਿੱਧੂ ਲਈ ਕਿਉਂ ਨਹੀਂ ਹੈ? ਇਹ ਜਵਾਬ ਸੀਐਮ ਦੇਵੇ। ਬਠਿੰਡੇ ਲਈ ਹੈਗਾ, ਜਿੰਨਾ ਦਿੱਤਾ ਮੈਨੂੰ ਧੀ ਮੰਨਦਾ, ਜਿੰਨਾ ਨੂੰਹ ਨੂੰ ਪੈਸਾ ਦਿੱਤਾ ਉਹਨੂੰ ਮੈਨੂੰ ਦੇ ਦੇ। ਮੈਂ ਵੀ ਬਾਪ ਮੰਨਦੀ ਹਾਂ, ਦੇ ਦੇ ਮੈਨੂੰ। ਮੇਰੇ ਹਲਕੇ ਨੂੰ ਤਾਂ ਲੋੜ ਹੈ, ਉਹਦੇ ਹਲਕੇ ਨੂੰ ਤਾਂ ਲੋੜ ਵੀ ਨਹੀਂ ਹੋਣੀ। ਮੇਰੇ ਨਾਲ ਚੱਲਣ, ਸੰਗਤ ਦਰਸ਼ਨ ਕਰਦੇ, ਮੇਰੇ ਨਾਲ ਗੱਡੀ ਦਰਸ਼ਨ ਕਰਨ, ਮੈਂ ਦਿਖਾਵਾਂ ਕਿੰਨੀ ਕੁ ਉੱਥੇ ਲੋਕਾਂ ਨੂੰ ਪੈਸੇ ਦੀ ਲੋੜ ਹੈ। ਤੇ ਇਹ ਗੱਲਾਂ ਬਾਰੇ ਇਹਨਾਂ ਲੋਕਾਂ ਬਾਰੇ ਵੀ ਸੁਣਨ। ਇਹ ਕਾਉਂਸਲਰ ਜਿਹੜੇ ਅਕਾਲੀ ਘਰਾਂ ਚੋਂ ਨਹੀਂ ਨਿਕਲੇ, ਤਿੰਨ ਸਾਲ ਹੋ ਗਏ, ਪਤਾ ਹੀ ਨਹੀਂ। ਵਹੁਟੀਆਂ ਕਾਉਂਸਲਰ ਹੈ, ਲੋਕਾਂ ਨੂੰ ਪਤਾ ਹੀ ਨਹੀਂ, ਘਰ ਵਾਲੇ ਕਾਉਂਸਲਰ ਬਣੇ ਹੋਏ ਆ। ਉਹ ਜਿਹੜੀ ਅਸਲੀ ਮੁੱਚੀ ਕਾਉਂਸਲਰ ਹੈ ਉਹ ਤਾਂ ਦਿਖਦੀ ਨਹੀਂ, ਲੋਕਾਂ ਨੂੰ ਨਾਮ ਹੀ ਨਹੀਂ ਪਤਾ ਕਿ ਕਾਉਂਸਲਰ ਕੌਣ ਹੈ। ਝਾੜੂ ਲਵਾਉਣਾ ਮੇਰਾ ਕੰਮ ਹੈ, ਸੀਵਰ ਦਾ ਪਾਣੀ ਸਾਫ਼ ਕਰਾਉਣਾ ਮੇਰਾ ਕੰਮ ਹੈ। ਕਿੱਥੇ ਹੈ ਸੀਵਰ ਵਾਲੇ, ਕਿੱਥੇ ਹੈ ਝਾੜੂ ਵਾਲੇ? ਇਹਨਾਂ ਦੀਆਂ ਦੁਕਾਨਾਂ ਤੇ ਨੇ, ਇਹਨਾਂ ਦੇ ਘਰੇ ਬੈਠੇ ਨੇ। ਕਿਉਂ ਨਹੀਂ ਲੋਕਾਂ ਨੂੰ ਸਮਝ ਆ ਰਿਹਾ? ਅਰੇ ਸੱਠ ਸਾਲ ਤੋਂ ਕੰਮ ਨਹੀਂ ਹੋਇਆ। ਮੇਰਾ ਮੇਰਾ ਹਲਕਾ ਨਹੀਂ ਹੈ, ਕਿਸੇ ਦਾ ਵੀ ਨਹੀਂ ਹੋ ਰਿਹਾ। ਮੈਂ ਬੋਲ ਰਹੀ ਹਾਂ ਤਾਂ ਲੱਗ ਰਿਹਾ। ਇਹ ਇਹ ਕੋਈ ਸਿਲੈਕਟਡ ਫਿਊ ਲੋਕਾਂ ਦੀ ਹੁੰਦਾ ਹੈ, ਬਾਕੀ ਲੋਕ ਚੁੱਪ ਕਰਨਾ ਪਸੰਦ ਕਰਦੇ ਨੇ। ਮੈਨੂੰ ਚੁੱਪ, ਮੈਂ ਇੱਥੇ ਲੀਡਰੀ ਕਰਨ ਨਹੀਂ ਆਈ, ਨਾ ਮੈਨੂੰ ਕੁਰਸੀ ਦਾ ਸ਼ੌਕ ਹੈ। ਮੈਂ ਤਾਂ ਪੈਸੇ ਕਮਾਉਣ ਆਈ ਹਾਂ, ਮੈਂ ਤਾਂ ਲੋਕਾਂ ਦੀ ਸੇਵਾ ਕਰਨ ਆਈ ਹਾਂ ਐਂਡ ਲੋਕਾਂ ਦਾ ਕੰਮ ਕਰਨ ਆਈ ਹਾਂ। ਤੇ ਬਾਕੀ ਲੋਕ ਚੁੱਪ ਹੈ, ਕਿਉਂ ਹੈ? ਉਹਨਾਂ ਨੂੰ ਪੁੱਛੋ। ਹੌਲੀ ਹੌਲੀ ਬੋਲ ਰਹੇ ਨੇ। ਬੁਲਾਰੀਆ ਬੈਠ ਗਿਆ, ਅੱਜ ਉਹ ਪ੍ਰਗਟ ਸਿੰਘ ਬੈਠਣ ਲੱਗਿਆ, ਕੱਲ ਨੂੰ ਸਾਰੇ ਬਹਿ ਜਾਣਗੇ, ਕਿਉਂਕਿ ਸਾਢੇ ਤਿੰਨ ਸਾਲ ਲੋਕ ਉਹਨਾਂ ਨੂੰ ਗਾਲਾਂ ਕੱਢ ਰਹੇ ਨੇ, ਉਹ ਇਹਨਾਂ ਨੂੰ ਪੁੰਛਾ ਮਾਰਦੇ। ਉਹਨਾਂ ਨੇ ਸੋਚਿਆ ਐਂਡ 'ਚ ਹੋ ਜਾਊਗਾ ਜੀ, ਪੈਸਾ ਆ ਜਾਊਗਾ ਜੀ, ਕੰਮ ਹੋ ਜਾਊਗਾ ਜੀ, ਇਹਨਾਂ ਦੇ ਪਿੱਛੇ ਲੱਗੇ ਰਹੋ ਜੀ। ਹੁਣ ਲੋਕ ਗਾਲਾਂ ਕੱਢਣ ਲੱਗੇ, ਹੁਣ ਉਹਨਾਂ ਨੂੰ ਲੱਗਦਾ ਹੁਣ ਕੀ ਕਰੀ, ਹੁਣ ਉਹ ਰੌਲਾ ਪਾਉਣ ਲੱਗੇ। ਤੇ ਮੈਂ ਸ਼ੁਰੂ ਤੋਂ ਪਾ ਰਹੀ ਹਾਂ ਕਿਉਂਕਿ ਮੈਨੂੰ ਸ਼ੁਰੂ ਤੋਂ ਸਮਝ ਸੀ, ਮੈਨੂੰ ਕੁਝ ਨਹੀਂ ਚਾਹੀਦਾ ਸੀ। ਮੈਂ ਚਾਪਲੂਸੀ ਕਿਉਂ ਕਰਾਂ? ਮੈਂ ਤਾਂ ਕੰਮ ਕਰਨਾ ਹੈ ਤੇ ਮੈਂ ਕੰਮ ਕਰਨ ਲਈ ਪੈਸਾ ਚਾਹੀਦਾ ਸੀ, ਮੈਨੂੰ ਰੈਗੂਲਰ ਪੈਸਾ ਦੇਈ ਜਾਣ, ਮੈਂ ਲੋਕਾਂ ਦਾ ਕੰਮ ਕਰੀ ਜਾਵਾਂ। ਮੈਂ ਇਹਨਾਂ ਤੋਂ ਹੋਰ ਕੀ ਮੰਗਿਆ?